ਤੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ, ਆਪਾਂ ਸਾਖੀ ਲੰਮੀ ਨਹੀਂ ਕਰਨੀ, ਕਿਉਂਕਿ ਉਹ ਮਾਤਰ ਹੀ ਆਪਾਂ ਵਿਚਾਰ ਕਰਨੀ ਹੈ। ਤੇ ਭਾਈ ਹੇਮਾ ਨਾ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦਾ ਬੜਾ ਪਿਆਰਾ ਸਿੱਖ ਸੀ। ਤੇ ਸਤਿਗੁਰੂ ਜੀ ਗਏ ਉਹਦੇ ਨਗਰ ਦੇ ਨਾਲ ਕੁਝ ਸਿੱਖ ਸੰਗਤਾਂ ਹੋਰ ਵੀ ਹੈ। ਸੇਵਕ ਕਹਿਣ ਲੱਗੇ, ਪਾਤਸ਼ਾਹ ਜੀ, ਜਿੱਥੇ ਆਪਾਂ ਆਏ ਨਾ, ਇਹ ਰੰਗੜਾਂ ਦਾ ਪਿੰਡ ਹੈ ਮੁਸਲਮਾਨਾਂ ਦਾ, ਇਹ ਤਾਂ ਸਾਰਾ ਪਿੰਡ ਹੀ ਮੁਸਲਮਾਨਾਂ ਦਾ ਹੈ। ਸਤਿਗੁਰੂ ਜੀ ਕਹਿਣਗੇ, ਇੱਕ ਆਪਣਾ ਪਿਆਰਾ ਵੀ ਰਹਿੰਦਾ ਹੈ। ਬੜੀ ਹਨੇਰੀ ਚੱਲ ਰਹੀ ਹੈ। ਤੇ ਜਦੋਂ ਭਾਈ ਹੇਮਾ ਬਾਹਰੋਂ ਆਇਆ ਨਾ, ਉਹਨੇ ਤੱਕਿਆ ਤੇ ਇੱਕ ਦਰਖਤ ਦੇ ਥੱਲੇ ਵੀ ਕੋਈ ਗੁਰਸਿੱਖ ਬੈਠੇ। ਸਤਿਗੁਰੂ ਜੀ ਨੂੰ ਨਹੀਂ ਪਤਾ ਸੀ। ਆਇਆ, ਉਹਨੇ ਪੰਡ ਰੱਖੀ ਆਪਣੀ ਤੇ ਪੰਡ ਰੱਖ ਕੇ ਜਦੋਂ ਗਿਆ ਨੇੜੇ ਜਾ ਕੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦੇ ਦਰਸ਼ਨ ਕੀਤੇ, ਚਰਨਾਂ ਤੇ ਢਹਿ ਪਿਆ। ਕਹਿੰਦਾ, ਪਾਤਸ਼ਾਹ, ਹਨੇਰੀ ਚੱਲ ਰਹੀ ਹੈ, ਬਾਹਰ ਕਿਉਂ ਬੈਠੇ? ਆਓ, ਦਾਸ ਦੀ ਇੱਕ ਟੁੱਟੀ ਝੁੱਗੀ ਹੈ, ਉਹਦੇ ਚ ਚਰਨ ਪਾਓ। ਸਤਿਗੁਰੂ ਜੀ ਨੂੰ ਨਾਲ ਲੈ ਕੇ ਗਿਆ, ਇੱਕ ਮੰਜੇ ਦੇ ਉੱਤੇ ਪਾਟੀ ਜਿਹੀ ਜਿਹੜੀ ਕੋਈ ਬਸਤਰ ਸੀ ਵਿਛਾ ਦਿੱਤਾ। ਸਤਿਗੁਰੂ ਜੀ ਬੈਠੋ, ਇੱਕ ਬਸਤਰ ਥੱਲੇ ਵਿਛਾ ਦਿੱਤਾ। ਕਹਿਣ ਲੱਗਾ, ਗੁਰਸਿੱਖੋ, ਤੁਸੀਂ ਵੀ ਬੈਠੋ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ ਹੈ, ਬਸਤਾ ਟੁੱਟੀ ਝੂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਰ। ਕਹਿੰਦੇ ਜਿਹਦੀ ਟੁੱਟੀ ਛੱਪਰੀ ਸੀ, ਬਸਤਰ ਪਾਟੇ ਹੋਏ ਸਨ, ਜਿਹਨੂੰ ਕੋਈ ਮਾਨ ਸਤਿਕਾਰ ਨਹੀਂ ਦਿੰਦਾ ਸੀ, ਤੇ ਉਹ ਝੁੱਗੀ ਵੀ ਕਦੇ ਕਈ ਵਾਰ ਚੋਣ ਲੱਗ ਜਾਂਦੀ ਸੀ, ਨਾ ਕੋਈ ਉੱਚੀ ਜਾਤ ਦਾ ਸੀ, ਗਰੀਬ ਆਦਮੀ ਸੀ। ਸਤਿਗੁਰੂ ਜੀ ਬੈਠੇ, ਉਹਨੇ ਡੱਬਾ ਖੋਲ੍ਹਿਆ ਤੇ ਦੋ ਪ੍ਰਸ਼ਾਦੇ ਕੱਢੇ ਡੱਬੇ ਦੇ ਵਿੱਚੋਂ। ਪਾਤਸ਼ਾਹ ਜੀ, ਛਕੋ। ਸਤਿਗੁਰੂ ਜੀ ਨੇ ਭੋਗ ਲਾਇਆ ਤੇ ਪ੍ਰਸ਼ਾਦਾ ਜਿਹੜੇ ਥੋੜ੍ਹਾ ਥੋੜ੍ਹਾ ਸਾਰੇ ਸਿੰਘਾਂ ਨੂੰ ਛਕਾਤਾ। ਕਹਿੰਦੇ, ਛਕ ਲਓ, ਇਹ ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਹੈ। ਪ੍ਰਸ਼ਾਦਾ ਛਕਾ ਕੇ ਸਤਿਗੁਰੂ ਜੀ ਕਹਿੰਦੇ, ਭਾਈ ਪ੍ਰਸ਼ਾਦਾ ਕਿੱਥੋਂ ਲਿਆਉਣਾ ਹੈ? ਕਹਿਣ ਲੱਗਾ, ਪਾਤਸ਼ਾਹ, ਜਦੋਂ ਲੋਕ ਕਣਕਾਂ ਫਸਲਾਂ ਵੱਢ ਲੈਂਦੇ ਨਾ, ਜਿਹੜੀ ਫਸਲ ਵੱਢੀ ਹੁੰਦੀ ਹੈ, ਉੱਥੋਂ ਦਾਣੇ ਗਰੀਬ ਜਨਤਾ ਚੁੱਕ ਕੇ ਲੈ ਜਾਂਦੀ ਹੈ। ਉਹ ਜਦੋਂ ਛਾਣਦੇ ਨੇ, ਦਾਣੇ ਕੱਢ ਲੈਂਦੇ, ਜਿਹੜੇ ਬਰੀਕ ਦਾਣੇ ਰਹਿ ਜਾਂਦੇ ਆ, ਉਹ ਸੁੱਟ ਦਿੰਦੇ ਆ, ਤੇ ਉਹ ਮੈਂ ਲਿਆ ਕੇ ਪੀਸ ਲੈਂਦਾ। ਉਹਦੇ ਵਿੱਚੋਂ ਫਿਰ ਮੈਂ ਜਿਹੜਾ ਚੌਥਾ ਹਿੱਸਾ ਜਾਨਵਰਾਂ ਦਾ ਹਿੱਸਾ ਕੱਢ ਦਿੰਦਾ। ਤਿੰਨ ਹਿੱਸੇ ਜਿਹੜੇ ਬਚਦੇ ਨਾ, ਉਹਦੇ ਮੈਂ ਤਿੰਨ ਪ੍ਰਸ਼ਾਦੇ ਬਣਾ ਲੈਂਦਾ। ਤੇ ਸਤਿਗੁਰੂ ਜੀ, ਜਿਹੜਾ ਮਾੜਾ ਮੋਟਾ ਕੋਈ ਉੱਪਰਲਾ ਖਰਚਾ ਹੈ, ਉਹ ਮੈਂ ਲੱਕੜਾਂ ਦੀ ਪੰਡ ਲਿਆਉਣਾ ਇੱਕ ਵੱਢ ਕੇ, ਤੇ ਇਹ ਵੇਚ ਕੇ ਉਹਦੇ ਨਾਲ ਉੱਪਰਲਾ ਖਰਚਾ ਕਰਾਉਣਾ। ਤਿੰਨ ਪ੍ਰਸ਼ਾਦੇ ਪਕਾਉਣਾ ਮੈਂ ਸਤਿਗੁਰੂ ਜੀ, ਇੱਕ ਪ੍ਰਸ਼ਾਦਾ ਮੈਂ ਛਕ ਲੈਂਦਾ ਤੇ ਅਰਦਾਸ ਕਰਕੇ ਨਾ ਮੈਂ ਦੋ ਪ੍ਰਸ਼ਾਦੇ ਰੱਖ ਦੇਣਾ ਵੀ ਕੋਈ ਗੁਰਸਿੱਖ ਆਵੇ ਤੇ ਖਾਲੀ ਨਾ ਮੁੜੇ, ਉਹ ਛਕ ਲਵੇ। ਤੁਸੀਂ ਨਾ ਨਾਲ ਨਾਲ ਕਹਾਣੀ ਦੇ ਨਾਲ ਨਾਲ ਚੱਲਦੇ ਚੱਲੋ, ਪਤਾ ਲੱਗੂਗਾ ਕਿ ਅਸੀਂ ਕੀ ਕਰਨੀ ਹੈ। ਦੋ ਪ੍ਰਸ਼ਾਦੇ ਮੈਂ ਡੱਬੇ 'ਚ ਪਾ ਕੇ ਰੱਖਦਾ, ਸਤਿਗੁਰੂ ਜੀ, ਰਾਤ ਤੱਕ ਕੋਈ ਨਾ ਨਾ ਹੋਵੇ ਤੇ ਫਿਰ ਮੈਂ ਇਹ ਪ੍ਰਸ਼ਾਦੇ ਛਕ ਲੈਂਦਾ।
ਸਤਿਗੁਰੂ ਜੀ ਕਹਿਣਗੇ, ਗੁਰਸਿੱਖੋ, ਧਿਆਨ ਮਾਰੋ ਜੀਵਨ ਦਾ। ਦਸਾਂ ਨਹੁੰ ਦੀ ਕਿਰਤ ਕਰਦਾ, ਕਿਰਤ ਵਿੱਚੋਂ ਵੀ ਜਾਨਵਰਾਂ ਦਾ ਦਸਵੰਧ ਅੱਡ ਕੱਢਦਾ ਤੇ ਆਹ ਦੋ ਪ੍ਰਸ਼ਾਦੇ ਤਿੰਨ ਪਕਾਉਂਦਾ, ਇੱਕ ਆਪ ਖਾਂਦਾ ਤੇ ਦੋ ਪ੍ਰਸ਼ਾਦੇ ਪਕਾ ਕੇ ਸ਼ਾਮ ਤੱਕ ਉਡੀਕ ਕਰਦਾ ਕਿ ਕੋਈ ਗੁਰਸਿੱਖ ਆ ਜਾਵੇ, ਭੁੱਖਾ ਆ ਜਾਵੇ ਤੇ ਖਾਲੀ ਨਾ ਮੁੜੇ। ਇਹਦੇ ਕੋਲ ਕੁਛ ਨਹੀਂ, ਗਰੀਬ ਹੈ। ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕਿਆ ਤੇ ਅਰਦਾਸ ਕਰਤੀ। ਕਹਿਣ ਲੱਗੇ, ਹੇਮਿਆ, ਅੱਜ ਤੋਂ ਤੂੰ ਗਰੀਬ ਨਹੀਂ, ਤੂੰ ਇਹ ਨਾ ਕਹੀਂ ਗਰੀਬ ਹੈ, ਤੂੰ ਭਗਤੀ ਭਾਵ ਦੇ ਅੰਦਰ ਅਮੀਰ ਹੈ। ਤੇਰਾ ਅੰਦਰਲਾ ਖਜ਼ਾਨਾ ਨਾ ਭਗਤੀ ਭਾਵ ਨਾਲ ਭਰਿਆ ਪਿਆ ਹੈ, ਤੂੰ ਅਮੀਰ ਹੈ। ਰਾਤ ਕੱਟੀ, ਸਵੇਰ ਹੋਇਆ, ਸਤਸੰਗਤ ਕੀਤੀ। ਸਤਿਗੁਰੂ ਜੀ ਕਹਿਣ ਲੱਗੇ, ਹੁਣ ਅਗਲਾ ਕੀ ਕਰ ਹੋਇਆ, ਕੀ ਹੁਕਮ ਅੱਗੇ? ਕਹਿਣ ਲੱਗੇ, ਪਾਤਸ਼ਾਹ, ਹੁਕਮ ਤਾਂ ਅਸੀਂ ਕੌਣ ਦੇ ਸਕਦੇ, ਪਰ ਤੁਸੀਂ ਕਿਰਪਾ ਕਰਦੇ ਹੋ ਤੇ ਤੁਸੀਂ ਅੱਜ ਜਿਹੜੀ ਕਿਰਪਾ ਕੀਤੀ ਹੈ, ਬਹੁਤ ਬਖਸ਼ਿਸ਼ ਕਰ ਦਿੱਤੀ ਮੇਰੇ ਤੇ। ਸਤਿਗੁਰੂ ਜੀ ਕਹਿਣਗੇ, ਹੁਣ ਦੱਸ ਅੱਗੇ ਕੀ ਕਿਵੇਂ ਹੈ? ਕਹਿਣ ਲੱਗਾ, ਪਾਤਸ਼ਾਹ, ਤੁਹਾਨੂੰ ਪਤਾ ਹੈ, ਮੇਰੇ ਦੱਸਣ ਦੀ ਲੋੜ ਨਹੀਂ। ਤੇ ਭਾਈ ਹੇਮੇ ਨੇ ਨਾ ਉਸੇ ਦਿਨ ਹੀ, ਤੇ ਭਾਈ ਹੇਮੇ ਨੇ ਸਵਾਸ ਤਿਆਗ ਕੀਤੀ, ਅਰਦਾਸ ਕੀਤੀ ਸੀ। ਕਹਿਣ ਲੱਗਾ, ਪਾਤਸ਼ਾਹ, ਕਿਤੇ ਮੇਰਾ ਸਿਰ ਤੁਹਾਡੇ ਚਰਨਾਂ 'ਚ ਹੋਵੇ ਤਾਂ ਮੈਂ ਪ੍ਰਾਣ ਤਿਆਗਾਂ, ਮੇਰਾ ਆਉਣਾ ਸਫਲਾ ਹੋ ਜੂ। ਤੇ ਸਤਿਗੁਰੂ ਜੀ ਨੇ ਗੋਦ ਵਿੱਚ ਸਿਰ ਰੱਖਿਆ ਤੇ ਹੇਮੇ ਨੇ ਪ੍ਰਾਣ ਤਿਆਗ ਦਿੱਤੇ। ਕਹਿਣ ਲੱਗੇ, ਜਾ ਹੇਮਿਆ, ਸੱਚਖੰਡ ਦੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਨੇ। ਕਿੱਡੀ ਵੱਡੀ ਬਖਸ਼ਿਸ਼ ਕਰ ਦਿੱਤੀ ਸਤਿਗੁਰੂ ਪਾਤਸ਼ਾਹ ਨੇ। ਆਪ ਚੱਲ ਕੇ ਗਏ ਆਪਣੇ ਗਰੀਬ ਸਿੱਖ ਦੇ ਕੋਲੇ। ਕਹਿੰਦੇ, ਜਿਹਦੇ ਚ ਨਿਮਰਤਾ ਨਾ, ਜੇ ਗੁਰੂ ਦੇ ਕੋਲ ਨਿਮਰਤਾ ਨਾਲ ਆਉਂਦਾ ਹੈ ਤੇ ਸਤਿਗੁਰੂ ਜੀ ਝੋਲੀ ਭਰਦੇ। ਤੇ ਜੇ ਹਉਮੈ ਨਾਲ ਕਿਤੇ ਧੌਣ ਉੱਚੀ ਕਰਕੇ ਆਉਂਦਾ ਨਾ, ਆਕੜੀ ਹੋਈ ਧੌਣ ਵਿੱਚੋਂ ਕਿੱਲਾ ਵੀ ਸਤਿਗੁਰੂ ਕੱਢ ਦਿੰਦੇ। ਆਹ ਲੰਗਰ ਦੀ ਜਿਹੜੀ ਪ੍ਰਥਾ ਨਾ, ਇਹ ਕਰਮਾਂ ਵਾਲਾ ਜਿਹਨਾਂ ਨੂੰ ਗੁਰੂ ਸਿਖਾਉਂਦਾ ਨਾ, ਉਹੀ ਕਰ ਸਕਦਾ, ਉਹੀ ਇਸ ਉੱਤੇ ਨਿਭ ਸਕਦੇ। ਤੇ ਜਿਹੜਾ ਇਸ ਪਹਿਰੇ ਦੇ ਉੱਤੇ ਨਿਭਿਆ ਗੁਰੂ ਘਰ ਦੇ ਵਿੱਚ ਨਾ, ਨਗਾਰਾ, ਨਿਸ਼ਾਨ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸ਼ਬਦ ਦਾ ਕੀਰਤਨ ਤੇ ਗੁਰੂ ਕਾ ਲੰਗਰ, ਇਹ ਨਿਸ਼ਾਨੀਆਂ ਹੈ ਗੁਰਦੁਆਰਾ ਹੋਣ ਦੀਆਂ। ਜੇ ਇਹ ਕੁਛ ਨਹੀਂ ਤੇ ਕੁਛ ਵੀ ਨਹੀਂ। ਇਸ ਕਰਕੇ ਗੁਰੂ ਕੇ ਅਤੁੱਟ ਲੰਗਰ ਗੁਰੂਆਂ ਚ ਘਰਾਂ 'ਚ ਚੱਲਦੇ ਹੁੰਦੇ ਨੇ ਤੇ ਉੱਥੋਂ ਫਿਰ ਬਹੁਤ ਸਾਰੀਆਂ ਲੋੜਵੰਦ ਸੰਗਤਾਂ ਛਕ ਕੇ ਜਾਂਦੀਆਂ ਤੇ ਐਡੀ ਵੱਡੀ ਬਖਸ਼ਿਸ਼ ਕਰ ਦਿੱਤੀ ਸਤਿਗੁਰੂ ਨੇ ਉਸ ਦਸਵੰਧ ਕੱਢਣ ਵਾਲੇ ਭਾਈ ਨੇ। ਇਸ ਵਾਸਤੇ ਆਓ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਨਾ ਇੱਕ ਬਖਸ਼ਿਸ਼ ਕਰ ਦਿਓ, ਇੱਕ ਤਾਂ ਅਸੀਂ ਦਸਵੰਧ ਕੱਢ ਸਕੀਏ। ਦਸਵੰਧ ਵੀ ਦੋ ਤਰ੍ਹਾਂ ਦਾ ਹੈ। ਇੱਕ ਦਸਵੰਧ ਹੈ ਆਪਣੀ ਕਮਾਈ ਚੋਂ 10ਵਾਂ ਹਿੱਸਾ ਕੱਢਣਾ, ਦੂਸਰਾ ਆਪਣੇ ਜੀਵਨ ਚੋਂ 24 ਘੰਟਿਆਂ ਚੋਂ 2.5 ਘੰਟੇ ਆਪਣਾ ਦਸਵੰਧ ਬਣਦਾ ਹੈ, ਉਹ ਵੀ ਸਮਾਂ ਕੱਢਣਾ ਹੈ। ਤੇ ਸਮਾਂ ਕੱਢ ਕੇ ਅਰਦਾਸ ਕਰਨੀ, ਪਾਤਸ਼ਾਹ ਜੀਵਨ ਦਾ ਦਸਵੰਧ ਵੀ ਪ੍ਰਵਾਨ ਕਰੋ, ਤਨ ਦਾ ਦਸਵੰਧ ਵੀ ਤੇ ਮਨ ਦਾ ਵੀ ਦਸਵੰਧ ਵੀ, ਦੋਨੇ ਪ੍ਰਵਾਨ ਕਰ ਲਿਓ। ਤੇ ਜਦੋਂ ਇਹ ਦੋ ਚੀਜ਼ਾਂ ਪ੍ਰਵਾਨ ਹੋਈਆਂ ਨਾ, ਤੇ ਐਸੀ ਬਖਸ਼ਿਸ਼ ਹੋਣੀ ਹੈ ਤੇ ਸਤਿਗੁਰੂ ਜੀ ਕਹਿੰਦੇ ਕਦੇ ਜੀਵਨ ਦੇ ਵਿੱਚ ਤੋਟ ਹੀ ਨਹੀਂ ਆ ਸਕਦੀ।
ਜਿਹਦੇ ਕੋਲ ਇਹ ਦੋ ਚੀਜ਼ਾਂ ਨਾ, ਉਹਦੇ ਜੀਵਨ 'ਚ ਭਾਵੇਂ ਕੁਝ ਵੀ ਨਹੀਂ, ਉਹ ਫਿਰ।